ਮਾੜਾ ਜਿਹਾ ਮਾਲ ਦੇ ਦੇ ਬਾਈ, ਤੋੜ ਬਹੁਤ ਲੱਗੀ ਆ।
ਚੱਲ ਚੱਲ, ਆਪਣੀ ਮਾਂ ਕੋਲੋਂ ਮੰਗ ਜਾ ਕੇ, ਉਹਦੀ ਬੁਢਾਪਾ ਪੈਨਸ਼ਨ ਲੱਗੀ ਆ, ਉਹਨੇ ਪੈਸੇ ਸੇਵਾ 'ਚ ਲੈ ਕੇ ਜਾਣੇ ਆ।
ਬਾਈ ਦੇ ਦੇ ਬਾਈ, ਮਾੜਾ ਜਿਹਾ।
ਪੈਸੇ ਲੈ ਆ ਤੇ ਲੈ ਆ ਮਾਲ ਆ ਕੇ।
ਮੇਰੀ ਮਾਂ, ਮੈਂ ਤੇਰੇ ਨਾਲ ਫੁੱਲਣੇ ਆ ਰਾਜ। ਮੈਂ ਹੋ ਚੁੱਕਾ ਹੁਣ ਚਿੱਟੇ ਨਸ਼ੇ ਦਾ ਸ਼ਿਕਾਰ। ਮੈਨੂੰ ਲੱਗਦੀ ਆ ਤੋੜ, ਮੇਰਾ ਹੋਇਆ ਬੁਰਾ ਹਾਲ। ਜਾਂ ਤੂੰ ਨਸ਼ਾ ਮੈਨੂੰ ਦੇ ਦੇ, ਜਾਂ ਤੂੰ ਗੋਲੀ ਮੇਰੇ ਮਾਰ। ਹੁਣ ਉਹ ਨਹੀਂ ਮੈਂ ਰਿਹਾ, ਰਾਹ ਮੌਤ ਦੇ ਮੈਂ ਪਿਆ। ਮੈਨੂੰ ਆਪਣਾ ਸਰੀਰ ਅੱਜ ਬੋਝ ਲੱਗ ਰਿਹਾ। ਮੇਰੇ ਟੁੱਟਦੇ ਹੱਡ ਮਾਏ, ਮੇਰੇ ਵੱਲ ਦੇਖ, ਮੇਰਾ ਨਸ਼ਾ ਪੂਰਾ ਕਰ, ਚਾਹੇ ਕੁਝ ਵੀ ਤੂੰ ਵੇਚੇ ਹੋ। ਤੜਫਿਆ ਪੈੜੀ ਮੈਥੋਂ ਹੁੰਦੀ ਨਹੀਂ ਸਹਾਰ ਮਾਏ। ਜਾ ਦਬ ਦਬ ਕਿਤੋਂ ਮੰਗ ਲੈ ਉਧਾਰ, ਜੇ ਤੂੰ ਚਾਹੁੰਦੀ ਆ ਕਿ ਪੁੱਤ ਤੇਰਾ ਅੱਖਾਂ ਸਾਹਮਣੇ ਰਹੇ। ਪੈਸਾ ਕਰਨਾ ਤੂੰ ਕੀ ਜੇਕਰ ਪੁੱਤ ਹੀ ਨਾ ਰਹੇ। ਮੇਰੇ ਨਾੜਾਂ ਵਿੱਚ ਘੁੰਮਦਾ ਆ ਚਿੱਟੇ ਦਾ ਫੁਹਾਰ। ਉਹ ਗਲਤੀ ਸੀ ਮੇਰੀ ਬਹਿਣਾ ਬੁਰੇ ਯਾਰਾਂ ਨਾਲ। ਹੁਣ ਨੇੜੇ ਨਹੀਂ ਕੀ ਆਉਂਦਾ, ਨਾ ਕੋਈ ਨਾਲ ਆ ਬਿਠਾਉਂਦਾ। ਉਦੋਂ ਮੁਫਤ ਚ ਦਿੱਤਾ, ਹੁਣ ਮੰਗਦੇ ਆ ਦਾਮ। ਮਾਏ ਕਿੱਥੇ ਨੂੰ ਮੈਂ ਜਾਵਾਂ, ਕਿਹਦਾ ਬੂਹਾ ਖੜਕਾਵਾਂ? ਕੋਈ ਸੁਣਦਾ ਨਹੀਂ ਮੇਰੀ, ਕਿਹਨੂੰ ਦਰਦ ਸੁਣਾਵਾਂ? ਇੱਕੋ ਤੂੰ ਹੀ ਮੇਰੀ ਮਾਂ ਜਿਹੜੀ ਜਾਣਦੀ ਆ ਦੁੱਖ ਮੇਰਾ। ਤੜਫ ਤੜਫ ਅੱਜ ਮਰ ਜਾਣਾ ਪੁੱਤ ਤੇਰਾ।
ਤੋਂ ਬਚਾ ਲਓ ਜਾਂ ਮੈਨੂੰ ਐਸੀ ਡੋਜ਼ ਪਿਆ ਦੋ ਜਿਹਦੇ ਨਾਲ ਤੋੜ ਨਾ ਲੱਗੇ। ਕੋਈ ਮੈਨੂੰ ਚਿੱਟੇ ਤੋਂ ਬਚਾ ਲਓ ਜਾਂ ਮੈਨੂੰ ਐਸੀ ਡੋਜ਼ ਪਿਆ ਦੋ ਜਿਹਦੇ ਨਾਲ ਤੋੜ ਨਾ ਲੱਗੇ।
ਮੇਰੀ ਮਾਂ, ਤੂੰ ਇੱਕ ਮੇਤੇ ਕਰ ਦੇ ਰਹਿਮ, ਮੈਨੂੰ ਸੰਗਲਾਂ ਨਾਲ ਬੰਨ੍ਹ ਕੇ ਤੂੰ ਕਰ ਲੈ ਕੈਦ। ਮੈਥੋਂ ਹੋਰ ਕੋਈ ਨਹੀਂ ਚਾਰਾ, ਨਾ ਹੀ ਦਿਸਦਾ ਸਹਾਰਾ। ਦੱਸ ਮੈਂ ਤੇਰਾ ਬੁੱਢੇ ਜੀ ਕੀ ਬਣਦਾ ਸਹਾਰਾ। ਮੇਰੇ ਆਪਣੇ ਹੀ ਹੱਡ ਬਿਨਾਂ ਨਸ਼ਿਆਂ ਤੋਂ ਚੱਲਦੇ ਨਹੀਂ। ਸਭ ਤੇਰੇ ਸਾਹਮਣੇ, ਕੋਈ ਲੁਕੀ ਹੋਈ ਗੱਲ ਤੇ ਨਹੀਂ। ਤੂੰ ਮੈਨੂੰ ਪਾਲਿਆ ਤੇ ਮੈਂ ਤੈਨੂੰ ਦੁੱਖ ਦਿੱਤਾ। ਕੱਲਾ ਕੱਲਾ ਚਾਅ ਤੇਰਾ ਹੱਟਾਂ ਤੇ ਮੈਂ ਸੁੱਟ ਦਿੱਤਾ। ਕੰਗਣ ਵੀ ਵੇਚੇ ਤੇਰੇ, ਵਾਲੀਆਂ ਵੀ ਵੇਚੀਆਂ ਮੈਂ, ਵਿਆਹੁਣ ਵਾਲਾ ਚਾਅ ਤੇਰਾ ਅੱਗ 'ਚ ਮੈਂ ਸੁੱਟ ਦਿੱਤਾ। ਮੈਂ ਹੀ ਤੇਰਾ ਦੋਸ਼ੀ ਮਾਏ, ਦੇ ਤੂੰ ਸਜ਼ਾ ਮੈਨੂੰ। ਤੂੰ ਮੇਰਾ ਸੁੱਖ ਮੰਗੇ, ਲੱਗੇ ਨਾ ਹਵਾ ਤੈਨੂੰ। ਵਸਿਆ ਮੈਂ ਘਰ ਤੇਰਾ ਆਪੇ ਹੀ ਉਜਾੜ ਦਿੱਤਾ। ਗੁੰਦਮਾ ਸਰੀਰ ਮੈਂ ਤਾਂ ਟੀਕਿਆਂ ਨਾਲ ਝਾੜ ਦਿੱਤਾ। ਕਣੀ ਸੀ ਕਲੈਣੀ ਉਹ ਪਹਿਲੀ ਵਾਰੀ ਲਾਇਆ ਜਦੋਂ ਪੰਨੀਆਂ ਤੋਂ ਟੀਕਿਆਂ ਤੇ, ਯਾਦ ਨਹੀਂ ਉਹ ਆਇਆ ਕਦੋਂ ਮੰਗਤਾ ਬਣਾ ਕੇ ਜਿਹਨੇ ਪਿੰਡ ਚ ਘੁਮਾਇਆ ਮੈਨੂੰ। ਹੁਣ ਮੈਨੂੰ ਹੋਸ਼ ਆਈ, ਛੁੱਟੇ ਨਾ ਛਡਾਇਆ ਮੈਥੋਂ।
ਤੋਂ ਬਚਾ ਲਓ ਜਾਂ ਮੈਨੂੰ ਐਸੀ ਡੋਜ਼ ਪਿਆ ਦੋ ਜਿਹਦੇ ਨਾਲ ਤੋੜ ਨਾ ਲੱਗੇ। ਕੋਈ ਮੈਨੂੰ ਚਿੱਟੇ ਤੋਂ ਬਚਾ ਲਓ ਜਾਂ ਮੈਨੂੰ ਐਸੀ ਡੋਜ਼ ਪਿਆ ਦੋ ਜਿਹਦੇ ਨਾਲ ਤੋੜ ਨਾ ਲੱਗੇ।
1.5 ਇੰਚ ਦੀ ਸਿਰਿੰਜ, 6 ਫੁੱਟ ਦਾ ਸਰੀਰ ਇਹਨੇ ਖਾ ਲਿਆ ਮਾਏ। ਹੁਣ ਬਚਿਆ ਨਹੀਂ ਨੀਰ ਉਹਦਾ ਕੱਖ ਵੀ ਨਾ ਰਹੇ, ਜਿਹਨੇ ਨਸ਼ਾ ਇਹ ਬਣਾਇਆ। ਮੈਂ ਤੇ ਬਹੁਤ ਪਛਤਾਉਣਾ, ਕਾਹਨੂੰ ਸ਼ੌਕ ਨਾਲ ਮੈਂ ਲਾਇਆ, ਪਹਿਲਾਂ ਸ਼ੌਕ ਨਾਲ ਮੈਂ ਲਾਇਆ, ਹੁਣ ਬਣੀ ਮਜਬੂਰੀ ਮੈਨੂੰ। ਰੋਟੀ ਤੋਂ ਵੀ ਜ਼ਿਆਦਾ ਲੱਗੇ ਚਿੱਟਾ ਆ ਜ਼ਰੂਰੀ। ਇਹੋ ਬਾਰਡਰ ਉੱਥੋਂ ਪਾਰ ਕੇ ਦੇ ਮੰਤਰ ਕੇ ਆਇਆ, ਇਹੋ ਰੰਗਲੇ ਪੰਜਾਬ ਦੀ ਤਬਾਹੀ ਲਈ ਬਣਾਇਆ। ਨਾਲੇ ਮੇਰੇ ਜਿਹੇ ਹੋਰ ਕਿੰਨੇ ਭੇਟ ਇਹਦੀ ਚੜ੍ਹੇ, ਜਿਹੜੇ ਵੇਚਦੇ ਆ ਉਹ ਸਰਕਾਰਾਂ ਨੇ ਨਹੀਂ ਫੜੇ। ਫੜੇ ਪੀਂਦੇ ਜੋ ਮਰੀਜ਼, ਪੈਸਾ ਬੜੀ ਕੁੱਤੀ ਚੀਜ਼, ਜੇ ਕੋਈ ਛੱਡਣਾ ਵੀ ਚਾਹੁੰਦਾ ਉੱਥੋਂ ਲੈਂਦੇ ਮੋਟੀ ਫੀਸ। ਮੈਂ ਤੇ ਫਸ ਚੁੱਕਾ ਹੁਣ ਮੇਰਾ ਖਹਿੜਾ ਛਡਵਾ ਦੋ, ਜਾਂ ਫੇਰ ਜ਼ਹਿਰ ਵਾਲੀ ਗੋਲੀ ਮੈਨੂੰ ਘੋਲ ਕੇ ਪਿਆ ਦੋ। ਕੋਈ ਕਰੋ ਮੇਰਾ ਹੀਲਾ, ਮੇਰੀ ਜਾਨ ਤਾਂ ਬਚਾ ਦੋ। ਜਾਓ 500 ਦਾ ਚਿੱਟਾ ਮੈਨੂੰ ਜਲਦੀ ਲਿਆ ਦੋ।
ਮੈਨੂੰ ਚਿੱਟੇ ਤੋਂ ਬਚਾ ਲੋ ਜਾਂ ਮੈਨੂੰ ਐਸੀ ਡੋਜ਼ ਪਿਆ ਦੋ ਜਿਹਦੇ ਨਾਲ ਤੋੜ ਨਾ ਲੱਗੇ। ਕੋਈ ਮੈਨੂੰ ਚਿੱਟੇ ਤੋਂ ਬਚਾ ਲੋ ਜਾਂ ਮੈਨੂੰ ਐਸੀ ਡੋਜ਼ ਪਿਆ ਦੋ ਜਿਹਦੇ ਨਾਲ ਤੋੜ ਨਾ ਲੱਗੇ।
ਕਿੰਨੇ ਸੋਹਣੇ ਦਿਨ ਸੀ ਉਹ ਜਦੋਂ ਮੈਂ ਕਾਲਜ ਪੜ੍ਹਦਾ ਸੀ, ਉਦੋਂ ਖਾਣ ਪੀਣ ਦਾ ਸ਼ੌਂਕੀ ਸੀ ਮੈਂ, ਕੋਈ ਨਸ਼ਾ ਨਹੀਂ ਕਰਦਾ ਸੀ। ਮੈਂ ਹਾਸੇ ਦੇ ਨਾਲ ਸਿਗਰਟ ਬਾਲ ਲਈ, ਜਿਗਰਾ ਵਧਿਆ ਦਾਰੂ ਚਾੜ ਲਈ, ਫਿਰ ਮੈਂ ਤੁਰਿਆ ਚਿੱਟੇ ਦੇ ਵੱਲ, ਇਹਨੇ ਤਾਂ ਮੇਰੀ ਜ਼ਿੰਦਗੀ ਸਾੜਤੀ। ਹੁਣ ਤਾਂ ਬਸ ਮਜਬੂਰ ਆਂ ਮੈਂ, ਰਿਸ਼ਤਿਆਂ ਕੋਲੋਂ ਦੂਰ ਆਂ ਮੈਂ, ਨਾ ਕੋਈ ਮੈਨੂੰ ਗਲ ਨਾਲ ਲਾਉਂਦਾ, ਕਈਆਂ ਦੇ ਲਈ ਚੋਰ ਆਂ ਮੈਂ। ਹੁਣ ਨਾ ਕੋਈ ਕਰੇ ਯਕੀਨ ਮੇਰੇ ਤੇ, ਚਿੱਟਾ ਬਹਿ ਗਿਆ ਲੇਖ ਮੇਰੇ ਤੇ, ਨਾ ਮੈਂ ਦੇਖੀ ਭੈਣ ਕੁਆਰੀ ਜਿਹਦੇ ਸਾਥ ਮੈਂ ਚਾਅ ਵੇਚਤੇ। ਆਪਣੇ ਤੋਂ ਮੈਨੂੰ ਨਫ਼ਰਤ ਹੋ ਗਈ, ਅਣਜਾਣਪੁਣੇ ਵਿੱਚ ਗਲਤੀ ਹੋ ਗਈ, ਛੱਡਣਾ ਚਾਹਾਂ ਛੱਡ ਨਹੀਂ ਸਕਦਾ, ਹੁਣ ਇਹ ਮੇਰੀ ਆਦਤ ਹੋ ਗਈ। ਅੰਦਰੋਂ ਅੰਦਰੀ ਜਲਦਾ ਹਾਂ ਮੈਂ, ਹਰ ਪਲ ਹਰ ਦਿਨ ਮਰਦਾ ਹਾਂ ਮੈਂ, ਜਿਹਦੀ ਲੱਗਦੀ ਸ਼ਕਲ ਨਹੀਂ ਚੰਗੀ, ਉਹਦੇ ਤੋਂ ਵੀ ਮੰਗਦਾ ਹਾਂ ਮੈਂ। ਮਾਂ ਵੀ ਮੰਗਣ ਲਾ ਦਿੱਤੀ, ਵਸਿਆ ਘਰ ਉਜਾੜ ਦਿੱਤਾ, ਜਿਸ ਨੇ ਮੈਨੂੰ ਜ਼ਿੰਦਗੀ ਦਿੱਤੀ, ਉਸ ਨੂੰ ਵੀ ਮੈਂ ਮਾਰ ਦਿੱਤਾ। ਕਦੇ ਪੁੱਤ ਨਸ਼ੇੜੀ ਜੰਮੇ ਨਾ, ਸੁਣ ਰੱਬ ਤੂੰ ਇੱਕ ਦੁਆ ਮੇਰੀ, ਖੌਰੇ ਕਿੱਥੇ ਧੱਕੇ ਖਾਂਦੀ ਹੋਊ, ਗਈ ਚਿੱਟਾ ਮੰਗਣ ਮਾਂ ਮੇਰੀ।
ਮੈਨੂੰ ਚਿੱਟੇ ਤੋਂ ਬਚਾ ਲੋ ਜਾਂ ਮੈਨੂੰ ਐਸੀ ਡੋਜ਼ ਪਿਆ ਦੋ ਜਿਹਦੇ ਨਾਲ ਤੋੜ ਨਾ ਲੱਗੇ। ਕੋਈ ਮੈਨੂੰ ਚਿੱਟੇ ਤੋਂ ਬਚਾ ਲੋ ਜਾਂ ਮੈਨੂੰ ਐਸੀ ਡੋਜ਼ ਪਿਆ ਦੋ ਜਿਹਦੇ ਨਾਲ ਤੋੜ ਨਾ ਲੱਗੇ।